ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਹੁਣ ਇਹ ਨਹੀਂ ਸਮਝ ਆਉਂਦੀ ਸ਼ੁਰੂ ਕਿੱਥੋਂ ਕਰਨਾ, ਕਿਉਂਕਿ ਬਹੁਤ ਹੀ ਵੱਡਮੁੱਲੀਆਂ ਸ਼ਖਸੀਅਤਾਂ ਸਾਡੇ ਸਮਾਜ ਦੀਆਂ ਇਸ Prabh Aasra ਦੇ ਨਾਲ ਜੁੜੀਆਂ ਹੋਈਆਂ, ਜਾਂ ਇਨਡਾਇਰੈਕਟਲੀ ਕਹਿ ਲਈਏ ਪਰਮਾਤਮਾ ਦੇ ਨਾਲ ਜੁੜੀਆਂ। ਪਰਮਾਤਮਾ ਨਾਲ ਸਿੱਧਾ ਜੁੜਨ ਦਾ ਕੋਈ ਰਸਤਾ ਤੇ ਲੱਭਦਾ ਨਹੀਂ। ਜਿਹੜਾ ਕਿਸੇ ਇਸ ਤਰ੍ਹਾਂ ਦੀ ਸੰਸਥਾ ਦੇ ਨਾਲ, ਇਹੋ ਜਿਹੇ ਮਿਸ਼ਨ ਦੇ ਨਾਲ ਜੁੜ ਗਿਆ, ਸਮਝੋ ਪਰਮਾਤਮਾ ਦੇ ਨਾਲ ਆਪੇ ਹੀ ਜੁੜ ਗਿਆ, ਵਾਹਿਗੁਰੂ ਨਾਲ ਉਹਦੀ ਸਾਂਝ ਆਪੇ ਹੀ ਪੈ ਗਈ। ਹੋਰ ਕੋਈ ਰਸਤਾ ਨਹੀਂ ਹੁੰਦਾ ਇਹਦਾ। ਜੇ ਕਹੋ ਭਈ ਭਗਤੀ ਕਰਨ ਜੰਗਲ 'ਚ ਚਲੇ ਜਾਈਏ ਜਾਂ ਚੁੱਭੀਆਂ ਮਾਰ ਮਾਰ ਕੇ ਕਿਤੇ ਰੱਬ ਮਿਲ ਜਾਂਦਾ, ਨਹੀਂ ਮਿਲਦਾ। ਕਹਿੰਦੇ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਜੰਗਲ ਬੇਲੇ, ਮਿਲਦਾ ਗਊਆਂ ਵੱਛੀਆਂ। ਜੇ ਰੱਬ ਮਿਲਦਾ ਮੰਦਰ ਮਸੀਤੀਂ, ਮਿਲਦਾ ਚਾਮ ਚੜੱਕੀਆਂ। ਬੁੱਲ੍ਹੇ ਸ਼ਾਹ, ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਹੋਣ ਜਿਨ੍ਹਾਂ ਦੀਆਂ ਸੱਚੀਆਂ। ਐਕੋ ਬੰਦ ਕਰ ਦਿਓ ਵੀਰ ਮੇਰੇ ਲਈ, ਫਿਰ ਚਲਾ ਦਿਓ ਜਦੋਂ ਸਿੰਗਰ ਗਾਉਣਗੇ ਨਾ। ਫਿਲਹਾਲ ਐਕੋ ਬੰਦ ਕਰ ਦਿਓ ਇਹਦੀ, ਪਲੀਜ਼। ਸੋ ਗੱਲ ਉਹੀ ਹੈ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਭੱਜ ਭੱਜ ਵੜਦਾ ਏਂ ਮੰਦਰ ਮਸੀਤੀਂ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਨਾਲ ਸ਼ੈਤਾਨ ਦੇ ਰੋਜ਼ ਤੂੰ ਲੜਦਾ ਏਂ, ਕਦੇ ਨਫਸ ਆਪਣੇ ਨਾਲ ਲੜਿਆ ਹੀ ਨਹੀਂ। ਬੁੱਲ੍ਹੇ ਸ਼ਾਹ, ਅਸਮਾਨੀ ਉੱਡਦੀਆਂ ਨਿੱਤ ਫੜਦਾ ਏਂ, ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਖੁਸ਼ੀ ਕਿਸੇ ਚੀਜ਼ ਚੋਂ ਮਿਲਦੀ ਹੈ, ਕਿਸੇ ਨੂੰ ਉਜਾੜਾ ਪਾ ਕੇ ਖੁਸ਼ੀ ਮਿਲਦੀ ਹੈ, ਕਿਸੇ ਨੂੰ ਐਦਾਂ ਪੈਸੇ ਸੁੱਟਣ 'ਚ ਖੁਸ਼ੀ ਮਿਲਦੀ ਹੈ, ਕਿਸੇ ਨੂੰ ਕਿਸੇ ਨੂੰ ਕੁੱਟਣ 'ਚ ਖੁਸ਼ੀ ਮਿਲਦੀ ਹੈ, ਕਿਸੇ ਨੂੰ ਕਿਸੇ ਨੂੰ ਦਬਾਉਣ 'ਚ ਖੁਸ਼ੀ ਮਿਲਦੀ ਹੈ। ਪਰ ਤੁਸੀਂ ਉਹ ਨੇਕ ਰੂਹਾਂ ਹੋ ਜਿਨ੍ਹਾਂ ਨੂੰ ਖੁਸ਼ੀ ਮਿਲਦੀ ਹੈ ਕਿਸੇ ਦੇ ਚਿਹਰੇ ਤੇ ਮੁਸਕਾਨ ਦੇਖ ਕੇ। ਅੱਜ ਲੋਹੜੀ ਮਨਾਉਣ ਦਾ ਅਸਲੀ ਤੁਹਾਡਾ ਸਵਾਦ ਇਸ ਗੱਲ ਦਾ ਕਿ ਤੁਸੀਂ, ਮੈਂ ਅੱਗੇ ਵੀ ਆਪਣੀ ਗੱਲ ਕਹੀ ਸੀ, ਇੱਕ ਮੀਡੀਆ ਨੂੰ ਜਿਹੜੀ ਬਾਈਟ ਭੇਜੀ ਸੀ ਕਿ ਅਸੀਂ ਘਰਾਂ ਦੇ ਵਿੱਚ ਲੋਹੜੀ ਦੇ ਫੰਕਸ਼ਨ ਕਰਾਉਂਦੇ ਆਂ, 10-10 ਲੱਖ ਰੁਪਈਆ ਖਰਚ ਦਿੰਦੇ ਆਂ, ਔਰ ਉੱਥੇ ਰਿਸ਼ਤੇਦਾਰ ਉਹ ਬੁਲਾਏ ਹੁੰਦੇ ਨੇ ਜਿਨ੍ਹਾਂ ਚੋਂ 60% ਨੂੰ ਬੁਲਾਉਣ ਨੂੰ ਦਿਲ ਨਹੀਂ ਕਰਦਾ, ਪਰ ਬੁਲਾਉਣੇ ਪੈਂਦੇ ਨੇ। ਐਸੇ ਚੰਦਰੇ ਸਾਕ ਹੁੰਦੇ ਨੇ ਵੀ ਬੁਲਾਉਣੇ ਪੈਣੇ ਆ। ਅੱਛਾ, ਉਹਦੇ ਚੋਂ ਵੀ 60% ਫਿਰ ਉਹ ਹੁੰਦੇ ਨੇ ਜਿਹੜੇ ਇਸ ਕਰਕੇ ਆਂਦੇ, ਹੁਣ ਬੁਲਾਇਆ ਤੇ ਜਾਣਾ ਹੀ ਪੈਣਾ, ਕਜੀਆ ਪਾਇਆ ਤੇ ਹੁਣ। ਉਹ ਦਿਲੋਂ ਨਹੀਂ ਆਂਦੇ ਤੁਹਾਡੇ। ਇੱਥੇ ਆਉਣ ਦਾ ਫਾਇਦਾ, ਕਿਉਂਕਿ ਇੱਥੋਂ ਦੀ ਕੱਲੀ ਕੱਲੀ ਅੱਖ ਗੇਟ ਵੱਲ ਦੇਖ ਰਹੀ ਸੀ ਵੀ ਸਾਡੇ ਨਾਲ ਲੋਹੜੀ ਮਨਾਉਣ ਅੱਜ ਕੌਣ ਕੌਣ ਆ ਰਿਹਾ। ਸੋ ਇਹ ਹੈ ਪਰਿਵਾਰ ਜਿਹੜਾ ਤੁਹਾਨੂੰ ਉਡੀਕਦਾ, ਇਹਨਾਂ ਨੂੰ ਮਿਲਣ ਆਇਆ ਕਰੋ। ਸੋ ਮੈਂ ਜੇ ਨਾਮ ਤਾਂ ਅੱਗੇ ਬਹੁਤ ਸਾਰੇ ਹੀ ਲਏ ਗਏ, ਹੁਣ ਮੈਂ ਵਾਰੀ ਵਾਰੀ ਨਾਮ ਲੈਣ ਤੇ ਲੱਗਾ। ਚੜੂਨੀ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ, ਕਿਸਾਨ ਆਗੂ, ਉਹਨਾਂ ਨੂੰ ਦੇਖ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਉਹ ਵੀ ਕਿੱਡੀ ਦੂਰੋਂ ਪਹੁੰਚੇ ਹੋਣਗੇ, ਕਿਉਂਕਿ ਬਾਕੀ ਲੋਕਲ ਤਾਂ ਅਸੀਂ ਮਿਲਦੇ ਰਹਿੰਦੇ ਹਾਂ ਸਾਰੇ ਇੱਥੇ। ਬਲ ਸਾਹਿਬ ਵੀ ਲਾਸਟ ਟਾਈਮ ਇੱਥੇ ਸੀ, ਤੇ ਮਤਲਬ ਸਾਡੀ ਆਪਣੀ ਫਰਟਰਨਿਟੀ ਤੋਂ ਬਹੁਤ ਸਾਰੇ ਲੋਕ ਸਾਰੇ ਇੱਥੇ ਨੇ। ਕਿਹਦਾ ਕਿਹਦਾ ਨਾਂ ਲਵਾਂ? ਕਹਿੰਦੇ ਬੱਲੇ ਬੱਲੇ ਨੀ ਸੱਸ ਦੇ 17 ਕੁੜੀਆਂ, ਮੱਥਾ ਟੇਕਦੀ ਨੂੰ ਵੱਜ ਗਏ 12।
تے ਮੱਥਾ ਟੇਕਦੀ 12 ਨਾ ਵਜਾ ਲਾਂ, ਬੰਦਾ ਸਿੱਧੀ ਗੱਲ ਕਰੇ। ਚੇਅਰਮੈਨ ਸਾਹਿਬ, ਸ਼ੇਰਗਿੱਲ ਸਾਹਿਬ, ਠੀਕ ਹੈ ਨਾ? ਬਾਕੀ ਮਖੂ ਸਾਹਿਬ ਵੀ ਆਏ, ਮਤਲਬ ਹਰ ਫੀਲਡ ਦੀ ਹਰ ਸ਼ਖਸੀਅਤ ਇੱਥੇ ਬੈਠੀ ਹੈ। ਤੇ ਬਾਹਲਾ ਟਾਈਮ ਲੈਣਾ ਨਹੀਂ, ਕਿਉਂਕਿ ਉੱਤੋਂ ਹਨੇਰਾ ਹੋ ਜਾਣਾ, ਮੁੜ ਕੇ ਲੋਹੜੀ ਬਾਲਣ ਦਾ ਟਾਈਮ ਹੈ। ਬਲਬੀਰ ਸੂਫੀ ਹੋਣਾਂ ਨੇ ਅਜੇ ਗਾਉਣਾ ਹੈ, ਅਜੇ ਡਾਲੀ ਸਿੰਘ ਜੀ ਨੇ ਗਾਉਣਾ ਹੈ। ਅਸਲੀ ਗਾਇਕੀ ਦਾ ਮਜ਼ਾ ਤਾਂ ਅਜੇ ਹੁਣ ਸ਼ੁਰੂ ਹੋਣਾ, ਜਦੋਂ ਮਹਿਫਿਲ ਭਖਣੀ ਹੈ। ਤੇ ਮੈਂ ਤੇ ਇਹ ਕਹਾਂਗਾ ਕਿ ਲੋਹੜੀ ਦੀ ਜੇ ਗੱਲ ਕਰੀਏ ਤੇ ਉਹ ਵਿਸਰਦੇ ਜਾਂਦੇ ਗੀਤ ਅੱਜ ਬੱਚਿਆਂ ਦੇ ਨਾਲ ਆਪਾਂ ਗਾਉਂਦੇ ਆਂ ਔਰ ਸਾਰੇ ਹੀ ਬੱਚੇ ਬਣਾਂਗੇ ਥੋੜ੍ਹੀ ਦੇਰ ਲਈ। ਮੇਰਾ ਤੁਹਾਨੂੰ ਇਹ ਗੁਜ਼ਾਰਿਸ਼ ਹੈ ਕਿ 2 ਮਿੰਟ ਲਈ ਸਾਰੇ ਬੱਚੇ ਬਣ ਜਾਓ। ਕਹਿੰਦੇ, "Child in you should never die." ਅੰਦਰਲਾ ਬੱਚਾ ਕਦੀ ਨਾ ਮਰਨ ਦਿਓ, ਤੁਹਾਨੂੰ ਜਿਉਂਦਾ ਰੱਖਦਾ ਹੈ। ਵੱਡੇ ਤਾਂ ਮਾਰ ਦਿੰਦੇ ਆ ਸਾਰੇ, ਅੰਦਰਲਾ ਬੱਚਾ ਹੀ ਤੁਹਾਨੂੰ ਜਿਉਂਦਾ ਰੱਖਦਾ ਹੈ। ਵੱਡੇ ਸਾਰੇ ਮਾਰਨ ਤੇ ਤੁਲੇ ਹੋਏ ਨੇ। ਹਰ ਕੋਈ ਬੰਦਾ ਤੁਹਾਡੇ ਕੋਲ ਹਿਸਾਬ ਲੈਂਦਾ ਹੈ, ਹਰ ਬੰਦਾ ਤੁਹਾਡੇ ਤੋਂ ਕਿਸੇ ਨਾ ਕਿਸੇ ਗੱਲ ਤੇ ਇੱਕ ਜਵਾਬਦੇਹੀ ਕਰਦਾ ਹੈ। ਇੱਕ ਅੰਦਰਲਾ ਬੱਚਾ ਹੀ ਹੈ ਜਿਹੜਾ ਤੁਹਾਨੂੰ ਜਿਉਂਦਾ ਰੱਖਦਾ ਹੈ। ਸੋ ਆਪਾਂ ਸਾਰੇ 2 ਮਿੰਟ ਲਈ ਬੱਚੇ ਬਣ ਕੇ, ਅੱਜ ਲੋਹੜੀ ਜਿਹੜੀ ਮੁੱਕਦੀ ਜਾ ਰਹੀ ਹੈ ਸਾਡੇ ਸਮਾਜ ਦੇ ਵਿੱਚੋਂ, ਆਸਥਾ ਵੀ ਖਤਮ ਹੋ ਗਈ ਔਰ ਸਵਾਦ ਵੀ ਖਤਮ ਹੋ ਗਿਆ। ਆਪਾਂ ਰਲ ਕੇ ਅੱਜ ਲੋਹੜੀ ਮੰਗਦੇ ਆਂ। ਅੱਜ ਬਲ ਸਾਹਿਬ ਕੋਲੋਂ ਲੋਹੜੀ ਮੰਗਦੇ ਆਂ, ਵੇਖਦੇ ਆਂ ਵੀ ਦਿੰਦੇ ਵੀ ਹੈ ਕਿ ਨਹੀਂ ਪੱਲਿਓਂ ਕੁਛ। ਚਲੋ ਸ਼ੁਗਲ ਹੈ, ਬਲ ਸਾਹਿਬ ਸੀਰੀਅਸਲੀ ਨਾ ਲਿਓ ਕਿ ਮੈਂ ਪੈਸੇ ਦੇਣ ਨਾ ਆ ਜਿਓ, ਨਹੀਂ ਚਾਹੀਦੇ। ਸੱਤੀ ਜੀ, ਕਿਆ ਬਾਤ ਹੈ ਜੀ। ਸੋ ਐਡੀਆਂ ਸਾਰੀਆਂ ਨੇਕ ਰੂਹਾਂ ਦੇਖੋ ਜੁੜੀਆਂ ਹੋਈਆਂ ਨੇ ਸੰਸਥਾ ਦੇ ਨਾਲ। ਭੈਣ ਜੀ, ਸਤਿ ਸ਼੍ਰੀ ਅਕਾਲ। ਤੇ ਉਹ ਆਪਾਂ ਹੁਣ ਲੋਹੜੀ ਬੱਚੇ ਨਾਲ ਸਾਰੇ ਬੋਲਣਗੇ, ਵੱਡੇ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਜ਼ਿਮੀਂਦਾਰ ਸਦਾਏ, ਗਿਣ ਗਿਣ ਪੋਲੇ ਲਾਏ, ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਦੇ ਮਾਰੀ ਇੱਟ, ਭਾਵੇਂ ਰੋਹ ਤੇ ਭਾਵੇਂ ਪਿੱਟ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਹੁਣ ਇਹ ਕੰਮ ਤਾਂ ਸੀ ਸੌਖਾ, ਸਾਰਿਆਂ ਨੇ ਹੋ ਕਰ ਲਿਆ ਮਗਰ, ਹੈ ਨਾ? ਹੁਣ ਜਿਹੜੀਆਂ ਬੀਬੀਆਂ ਦੀ, ਕੁੜੀਆਂ ਦੀ ਲੋਹੜੀ ਹੁੰਦੀ ਸੀ, ਉਹ ਕੀ ਗਾਉਂਦੀਆਂ ਸੀ, ਉਹ ਬਹੁਤ ਘੱਟ ਕੁੜੀਆਂ ਨੂੰ ਅੱਜ ਕੱਲ੍ਹ ਪਤਾ ਹੋਣਾ। ਜਿਹਨੂੰ ਪਤਾ, ਉਹ ਗਾਇਓ ਜ਼ਰੂਰ ਨਾਲ, ਹੈ ਨਾ ਭੈਣਾਂ? ਤਿੱਲੀ ਹਰੀਆਂ ਭਰੀ, ਤਿੱਲੀ ਮੋਤੀਆਂ ਜੜੀ, ਤਿੱਲੀ ਉਸ ਵੇਲੇ ਜਾ ਜਿੱਥੇ ਗਿੱਗੇ ਦਾ ਵਿਆਹ। ਗਿੱਗਾ ਜੰਮਿਆ ਸੀ, ਗੁੜ ਵੰਡਿਆ ਸੀ, ਗੁੜ ਦੀਆਂ ਰਿਓੜੀਆਂ ਸੀ, ਭਰਾਵਾਂ ਜੋੜੀਆਂ ਸੀ। ਪਾ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇ ਵਧਾਈ, ਤੇਰੀ ਜੀਵੇ ਮੱਝੀ ਗਾਈਂ, ਮੱਝੀ ਗਾਈਂ ਨੇ ਦਿੱਤਾ ਦੁੱਧ, ਤੇਰੇ ਜੀਵਣ ਸੱਤੇ ਪੁੱਤ, ਸੱਤੇ ਪੁੱਤਾਂ ਦੀ ਕੜਮਾਈ, ਭਾਬੋ ਨੱਸੀ ਨੱਸੀ ਆਈ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸੋ ਇੱਥੇ ਵੀ ਇੱਕ ਜੋੜੀ ਹੈ, ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ। ਸੋ ਅੱਜ ਇਹ ਸਾਡੀਆਂ ਦਿਲੀ ਦੁਆਵਾਂ ਤੁਹਾਡੇ ਵਾਸਤੇ ਨੇ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਸੋ ਇਹ ਜੋੜੀ ਸਲਾਮਤ ਰਵੇ। ਜੱਗਾ ਜੀ, ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕਰਤਾ। ਆਪੋ ਆਪ ਨਿਛਾਵਰ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਿਰਫ ਜਾਨ ਦੇ ਦਿੱਤੀ ਤੇ ਤਾਂ ਹੀ ਆਪਣਾ ਆਪ ਨਿਛਾਵਰ ਕੀਤਾ। ਜ਼ਿੰਦਗੀ ਇੱਕ ਵਾਰ ਚ ਕੁਰਬਾਨ ਕਰ ਦੇਣੀ ਬੜੀ ਸੌਖੀ ਹੈ, ਜ਼ਿੰਦਗੀ ਰੋਜ਼ ਕੁਰਬਾਨ ਕਰਨੀ ਬੜੀ ਔਖੀ ਹੈ। ਸੋ ਇਹ ਰੋਜ਼ ਆਪਣੀ ਜ਼ਿੰਦਗੀ ਨਿਛਾਵਰ ਕਰਦੇ ਨੇ ਇਹਨਾਂ ਬੱਚਿਆਂ ਤੋਂ, ਇਹਨਾਂ ਵੱਡਿਆਂ ਤੋਂ, ਬਜ਼ੁਰਗਾਂ ਤੋਂ, ਭੈਣਾਂ ਤੋਂ, ਭਰਾਵਾਂ ਤੋਂ, ਜਿਨ੍ਹਾਂ ਨੂੰ ਸਮਾਜ ਨੇ ਕਹਿ ਦਿੱਤਾ ਸੀ, "ਤੇਰਾ ਕੋਈ ਨਹੀਂ ਇਸ ਦੁਨੀਆ ਦੇ ਵਿੱਚ।" ਇਹਨਾਂ ਨੇ ਕਿਹਾ, "ਨਹੀਂ, ਤੇਰਾ ਕੋਈ ਨਹੀਂ ਨਾ, ਤੂੰ ਤੇ ਸਾਡਾ ਹੈ ਨਾ, ਆ ਜਾ, ਇੱਥੇ ਆ ਜਾ।" ਇਹ ਐਡਾ ਵੱਡਾ Prabh Aasra ਜਿਹੜਾ, ਇਹ ਜਿਹੜੀ ਜੋੜੀ ਅੱਜ ਉਹਨੂੰ ਦੁਆਵਾਂ ਦੇ ਰਹੇ ਹਾਂ ਆਪਾਂ, ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਕਿਉਂਕਿ ਅਸੀਂ ਤਾਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਧੀਆਂ ਪੁੱਤਾਂ ਦੇ ਮਾਪੇ ਹੋਵਾਂਗੇ, ਜਿੰਨੇ ਵੀ ਅਸੀਂ ਵੱਡੇ ਬੈਠੇ ਹਾਂ। ਇਹ ਤੇ ਸੈਂਕੜੇ ਧੀਆਂ ਪੁੱਤਾਂ ਦੇ ਮਾਪੇ ਨੇ। ਰੱਬ ਇਹਨਾਂ ਨੂੰ ਬਹੁਤ ਲੰਮੀਆਂ ਉਮਰਾਂ ਦੇਵੇ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਇਸ ਤਰ੍ਹਾਂ ਬਲ ਬਖਸ਼ਦਾ ਰਵੇ ਕਿ ਇਹ ਸਾਰਿਆਂ ਦੇ ਇਸੇ ਤਰ੍ਹਾਂ ਕਿਸੇ ਦੇ ਪੁੱਤ ਬਣ ਕੇ, ਕਿਸੇ ਦੇ ਭਰਾ ਬਣ ਕੇ, ਕਿਸੇ ਦੀ ਇਹ ਭੈਣ ਬਣ ਕੇ, ਕਿਸੇ ਦੇ ਮਾਪੇ ਬਣ ਕੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਸਾਰਾ ਸਮਾਜ ਇਹਨਾਂ ਦੇ ਨਾਲ ਜੁੜਿਆ ਰਵੇ। ਮੈਂ ਗੁਜ਼ਾਰਿਸ਼ ਕਰਦਾ, ਜਦੋਂ ਮੈਂ ਪਹਿਲੀ ਵਾਰੀ ਆਉਣਾ ਸ਼ੁਰੂ ਕੀਤਾ ਸੀ, ਬੜੇ ਥੋੜ੍ਹੇ ਲੋਕ ਅਜੇ ਆਉਣ ਲੱਗੇ ਸੀ, ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੁਆਸ਼ਰੇ ਦੇ ਹਰ ਤਬਕੇ ਚੋਂ ਲੋਕ ਹੁਣ ਨਾਲ ਜੁੜੇ ਨੇ ਔਰ ਸ਼ਰਧਾ ਦੇ ਨਾਲ, ਇੱਕ ਸਚਿਆਈ ਦੇ ਨਾਲ ਇੱਥੇ ਪਹੁੰਚ ਰਹੇ ਨੇ। ਤੇ ਮੈਂ ਸਰਦਾਰ ਸ਼ਮਸ਼ੇਰ ਸਿੰਘ ਨੂੰ ਇੰਨਾ ਕਹਿੰਦਾ ਹੋਇਆ ਕਿ ਅਗਲੀ ਵਾਰੀ ਆਪਾਂ ਨੂੰ ਲੋਹੜੀ ਦਾ ਫੰਕਸ਼ਨ ਕਿਸੇ ਵੱਡੇ ਪੰਡਾਲ 'ਚ ਕਰਨਾ ਪੈਣਾ, ਤੇ ਅਗਲੀ ਵਾਰੀ ਹੋਰ ਹੁੰਮ ਹੁਮਾ ਕੇ ਵਧੀਆ ਤਰੀਕੇ ਨਾਲ ਕਰਾਂਗੇ। ਸੋ ਸਾਰਿਆਂ ਦਾ ਇੱਕ ਇੱਕ ਕਦਮ ਇੱਥੇ ਚੱਲ ਕੇ ਆਇਆ, ਵਾਹਿਗੁਰੂ ਸੱਚੇ ਪਾਤਸ਼ਾਹ ਲੇਖੇ ਲਾਉਣ। ਇਸ ਪਰਿਵਾਰ ਨੂੰ ਮੇਰੇ ਵੱਲੋਂ ਫਿਰ ਇੱਕ ਵਾਰੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।